ਇੱਕ ਮਈ ਮਜ਼ਦੂਰ ਦਿਵਸ, ਇੱਕ ਮਈ ਮਜ਼ਦੂਰ ਦਿਵਸ। ਆਪ ਜੀ ਸਭ ਨੂੰ ਪਤਾ ਹੈ ਕਿ ਹਰ ਸਾਲ ਇੱਕ ਮਈ ਨੂੰ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ। ਮਜ਼ਦੂਰ ਕਾਇਮ ਰਾਜੀ ਹੈ ਤੇ ਸਭ ਦੇਸ਼ ਰਾਜੀ ਹੈ। ਮਜ਼ਦੂਰ ਦੀ ਸਿਹਤ ਠੀਕ ਹੈ, ਸਭ ਰਾਜੀ ਹੈ। ਮਜ਼ਦੂਰ ਦੇਸ਼ ਦਾ ਬਹੁਤ ਵੱਡਾ ਧਨ ਹਨ। ਇਹਦੇ ਵਿੱਚ ਸਭ ਆ ਜਾਂਦੇ ਹਾਂ, ਕਿਸਾਨ ਜੋ ਵੀ ਮਿਹਨਤ ਕਰਦਾ, ਕਾਰਖਾਨਿਆਂ ਵਿੱਚ ਜੋ ਮਿਹਨਤ ਕਰਦੇ ਆ, ਜੋ ਵੀ ਮਿਹਨਤ ਕਰਦਾ ਉਸ ਨੂੰ ਅਸੀਂ ਮਜ਼ਦੂਰ ਕਹਿ ਸਕਦੇ ਹਾਂ। ਇਹ ਕਿਸੇ ਵੀ ਧਰਮ 'ਚ ਹੋ ਸਕਦੇ ਮਜ਼ਦੂਰ, ਕਿਸੇ ਵੀ ਕੌਮ ਦੇ। ਇਸ ਲਈ ਬੇਨਤੀ ਆ, ਜੋ ਮਿਹਨਤ ਕਰਦਾ ਉਹਦਾ ਹੱਕ ਟਾਈਮ ਨਾਲ ਦਿਓ, ਉਹ ਤੁਹਾਨੂੰ ਅਸੀਸਾਂ ਦਊਗਾ। ਮਜ਼ਦੂਰ ਦੀ ਖੂਨ ਪਸੀਨੇ ਦੀ ਕਮਾਈ ਹੁੰਦੀ ਆ। ਕਿਹੋ ਜਿਹੀਆਂ ਵੇਖੋ ਕੱਪੜੇ ਜੁੱਤੀਆਂ ਪਾ ਕੇ ਗੁਜ਼ਾਰੇ ਕਰਦੇ ਕਈ ਵਾਰੀ ਉਹ। ਬਹੁਤ ਸਖਤ ਮਿਹਨਤ ਆ, ਸਾਰੇ ਮਜ਼ਦੂਰੀ ਸੰਦ ਆ। ਵੇਖੋ ਕਿਸ ਤਰ੍ਹਾਂ ਇਹੋ ਜਿਹੇ ਸੰਦ ਜਦੋਂ ਹੱਥਾਂ 'ਚ ਫੜਦੇ ਆ, ਕੰਮ ਕਰਦੇ ਆ, ਛਾਲੇ ਪੈ ਜਾਂਦੇ, ਗਰਮੀਆਂ ਵਿੱਚ ਕੰਮ ਕਰਨਾ ਪੈਂਦਾ, ਹਾੜ ਸਿਆਲ ਠੰਡ ਵਿੱਚ ਵੀ ਕੰਮ ਕਰਨਾ ਪੈਂਦਾ। ਝੋਨਾ ਲਾਉਂਦਿਆਂ ਉਹਨਾਂ ਮੁਟਿਆਰਾਂ ਨੂੰ ਵੇਖੋ, ਸਾਰੀ ਦਿਹਾੜੀ ਲੱਕ ਠਾਹ ਨੂੰ ਕਰਕੇ ਲੱਕ ਥੱਕ ਜਾਂਦਾ ਵਾ। ਝੋਨਾ ਲਾਉਂਦੇ ਖੇਤਾਂ ਵਿੱਚ, ਸਾਡੇ ਕਿਸਾਨ ਭਰਾ ਵੀ ਲਾਉਂਦੇ ਆ, ਉਹਨਾਂ ਦੇ ਵੀ ਬੱਚੇ ਕੰਮ ਕਰਦੇ ਆ। ਇਸ ਕਰਕੇ ਪਰਮਾਤਮਾ ਸਭ 'ਤੇ ਮਿਹਰਾਂ ਕਰੇ, ਸਭ ਦਾ ਹੱਕ ਸਭ ਨੂੰ ਟਾਈਮ ਨਾਲ ਮਿਲਣਾ ਚਾਹੀਦਾ। ਮਜ਼ਦੂਰ ਖੁਸ਼ ਆ ਨਾ ਤੇ ਸਭ ਖੁਸ਼ ਆ। ਕਿਸੇ ਦਾ ਹੱਕ ਨਾ ਮਾਰੋ, ਟਾਈਮ ਨਾਲ ਪੈਸੇ ਦਿਓ, ਬਹੁਤ ਅਸੀਸਾਂ ਮਿਲਦੀਆਂ, ਰੱਬ ਦੇ ਕਰਮ ਮਿਲਦੀਆਂ ਵਾ। ਉਹ ਵਿਅਕਤੀ ਵੀ ਦਿੰਦਾ ਵਾ ਜਿਸ ਨੂੰ ਅਸੀਂ ਟਾਈਮ ਨਾਲ ਪੈਸੇ ਦੇ ਦਿੰਦੇ ਹਾਂ, ਫੇਰੇ ਨਹੀਂ ਪਵਾਉਂਦੇ, ਉਹਦਾ ਹੱਕ ਟਾਈਮ ਨਾਲ ਦੇ ਦਿੰਦੇ ਹਾਂ। ਮਜ਼ਦੂਰ ਦਿਵਸ ਜਿੰਦਾਬਾਦ। ਹੁਣ ਵੇਖੋ ਬਾਹਰ ਜਾ ਕੇ ਵੀ ਬੱਚੇ ਹਰ ਕੌਮ ਧਰਮ ਦੇ ਕੰਮ ਕਰਦੇ ਆ, ਉਹ ਵੀ ਮਜ਼ਦੂਰ ਵੀ ਆ। ਕੁਛ ਚਲੋ ਚੰਗੇ ਕੰਮ ਵੱਡੇ ਕੰਮ ਲੈਵਲ 'ਤੇ ਕਰਦੇ, ਛੋਟੇ ਲੈਵਲ 'ਤੇ ਵੀ ਕਰਨੇ ਪੈਂਦੇ ਆ। ਕੁਛ ਦਫ਼ਤਰਾਂ 'ਚ ਲੱਗੇ ਆ, ਕਿਸੇ ਨੂੰ ਖੇਤਾਂ ਵਿੱਚ ਵੀ ਕੰਮ ਕਰਨਾ ਪੈਂਦਾ, ਖੇਤੀਬਾੜੀ ਦਾ ਮੌਲਾਂ ਸਾਰੀ ਦਿਹਾੜੀ ਖਲੋਣਾ ਪੈਂਦਾ ਵਾ, ਸਾਰੀ ਦਿਹਾੜੀ ਉੱਥੇ ਕੰਮ ਸਖਤ ਮਿਹਨਤ ਕਰਨੀ ਪੈਂਦੀ ਹੈ। ਇਸ ਕਰਕੇ ਸਾਰੇ ਭਰਾਵਾਂ ਨੂੰ, ਬਾਹਰ ਵਾਲਿਆਂ ਵੀਰਾਂ ਨੂੰ ਵੀ ਬੇਨਤੀ ਆ, ਸਭ ਦਾ ਹੱਕ ਟਾਈਮ ਨਾਲ ਦਿਓ। ਸਭ ਮਜ਼ਦੂਰ ਹੈ, ਮਜ਼ਦੂਰ ਦਿਵਸ ਜਿੰਦਾਬਾਦ ਹੈ। ਮਜ਼ਦੂਰ ਦਾ ਹੱਕ ਟਾਈਮ ਨਾਲ ਦਿਓ। ਪਿੱਛੇ ਜਿਹੇ ਕਹਾਵਤ ਹੈ, ਸੜਕ 'ਤੇ ਰੋੜੀ ਕੁੱਟ ਰਹੀਆਂ ਮੁਟਿਆਰਾਂ ਨੂੰ ਵੇਖੋ। ਵੇਖੋ ਜਦੋਂ ਸੜਕ 'ਤੇ ਰੋੜੀ ਕੁੱਟਦੀਆਂ ਮੁਟਿਆਰਾਂ ਭੈਣ ਭਰਾ, ਸੜਕ ਬਣਦੀ ਗਰਮੀਆਂ ਵਿੱਚ ਕਿੰਨੀ ਤਪੱਸਿਆ ਗਰਮੀ ਹੁੰਦੀ ਹੈ। ਇਸ ਕਰਕੇ ਸੋਚੋ, ਇਹ ਆਪਾਂ ਸੋਚਦੇ ਹਾਂ ਅਤੇ ਬੜੀ ਚੰਗੀ ਗੱਲ ਹੈ, ਹੱਕ ਸਭ ਦਾ ਟਾਈਮ ਨਾਲ ਦੇਣਾ ਚਾਹੀਦਾ। ਮਜ਼ਦੂਰ ਦਿਵਸ ਦਾ ਮਤਲਬ ਇਹੋ ਹੀ ਆ, ਇੱਕ ਮਈ ਮਜ਼ਦੂਰ ਦਿਵਸ। ਇਹ ਨਾ ਸੋਚੋ ਸਾਰਿਆਂ ਦੇ ਸਰੀਰ ਬੜੇ ਕਰੜੇ ਹਨ, ਜੋ ਮਿਹਨਤ ਕਰਦੇ ਆ ਮਜਬੂਰੀ ਨਾਲ ਬੜੀ ਜ਼ਬਰਦਸਤ ਮਿਹਨਤ ਕਰਨੀ ਪੈਂਦੀ, ਸਾਰੀ ਦਿਹਾੜੀ ਮਿਹਨਤ ਕਰਨੀ ਪੈਂਦੀ ਆ। ਉਹਨਾਂ ਨੂੰ ਵੀ ਦੁੱਖ ਮੁਸ਼ਕਲਾਂ ਤਕਲੀਫਾਂ ਸਰੀਰ ਨੂੰ ਆਉਂਦੀਆਂ, ਦਵਾਈਆਂ ਲੈਣੀਆਂ ਪੈਂਦੀਆਂ ਵਾ। ਇਹ ਨਾ ਸੋਚੋ ਵੀ ਇਹ ਬੜੇ ਤਕੜੇ ਆ, ਚਲੋ ਜੋ ਕੰਮ ਕਰਦਾ ਵੈਸੇ ਪਰਮਾਤਮਾ ਉੱਤੇ ਮਿਹਰ ਕਰਦਾ ਵਾ। ਤਕੜੇ ਹੁੰਦੇ ਸਰੀਰ ਉਹਨਾਂ ਦੇ ਜ਼ਰੂਰ, ਪਰ ਮੁਸ਼ਕਲਾਂ ਉਹਨਾਂ ਨੂੰ ਵੀ ਆ ਜਾਂਦੀਆਂ ਵਾ। ਇਸ ਕਰਕੇ ਘਰਾਂ 'ਚ ਵੀ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ, ਚੀਜ਼ਾਂ ਟੁੱਟ ਭੱਜ ਹੁੰਦੀ, ਬਣਾਉਣੀਆਂ ਪੈਂਦੀਆਂ ਗਾ। ਕਿਸੇ ਦਾ ਕੂਲਰ ਖਰਾਬ ਹੋ ਗਿਆ, ਫਰਿੱਜ ਖਰਾਬ ਹੋ ਗਈ, ਦਰਵਾਜ਼ਾ ਖਰਾਬ ਹੋ ਗਿਆ, ਟੁੱਟੀਆਂ ਛੱਤਾਂ ਕਈਆਂ ਦੀਆਂ ਵੇਖੀ ਦੀਆਂ ਵਾ। ਘਰ ਬਾਲਣ ਵੀ ਹੈ ਨਹੀਂ ਕਈਆਂ ਦੇ ਘਰ, ਧੂੰਆਂ ਹੋਇਆ ਹੁੰਦਾ ਵਾ, ਬਾਲਣ ਨਾਲ ਘਰੇ ਲੜਾਈ ਪੈ ਜਾਂਦੀ ਆ। ਕਾਰਨ ਇਹੋ ਹੁੰਦਾ ਵਾ ਗਰੀਬੀ, ਗਰੀਬੀ। ਇਸ ਕਰਕੇ ਜੋ ਮਜ਼ਦੂਰ ਮਜ਼ਦੂਰੀ ਕਰਦਾ, ਹੱਕ ਟਾਈਮ ਨਾਲ ਦਿਓ। ਸਾਰਿਆਂ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਇਸ ਦਾ ਹੱਕ ਨਾ ਮਾਰੋ, ਪਰਮਾਤਮਾ ਮਿਹਰ ਕਰਦਾ ਵਾ। ਆਹ ਸਾਰੇ ਸੰਦ ਹੈ, ਮਜ਼ਦੂਰੀ ਸੰਦ ਹੈ। ਵੇਖੋ ਮਜ਼ਦੂਰੀ ਸੰਦ ਕਿੱਡੇ ਸਖਤ ਹੁੰਦੇ, ਇੱਟਾਂ, ਰੋੜੀ, ਰੰਬੇ, ਕਹੀਆਂ ਜੋ ਵੀ ਪਏ ਆ। ਆਹ ਗੰਧਾਲੇ, ਤੰਗਲੀਆਂ, ਤੂੜੀ 'ਚ ਸਾਰੀ ਦਿਹਾੜੀ ਕੰਮ ਕਰਨ ਨੂੰ, ਦਾਤਰੀਆਂ, ਪੱਠੇ ਵੱਢਣ ਵਾਲੀਆਂ, ਬਾਟਾ ਵਾ।
ਅੱਜ ਉਹ ਵੀ ਵੇਖੋ ਤੁਸੀਂ ਸੰਦ ਪਏ ਆ, ਬਜਰੀਆਂ ਬੁਜਰੀਆਂ, ਇਹ ਸਖਤ ਕੰਮ ਕਰਨਾ ਪੈਂਦਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਮਜ਼ਦੂਰਾਂ 'ਤੇ ਹੱਕ ਹੈ ਜੋ ਟਾਈਮ ਨਾਲ ਦਿਓ, ਪਰਮਾਤਮਾ ਸਭ 'ਤੇ ਮਿਹਰ ਕਰਦਾ ਵਾ, ਸਭ 'ਤੇ ਮਿਹਰ ਕਰਦਾ ਪਰਮਾਤਮਾ। ਮਜ਼ਦੂਰ ਦਾ ਹੱਕ ਟਾਈਮ ਨਾਲ ਦਿਓ, ਪਰਮਾਤਮਾ ਕਿਰਪਾ ਕਰਦਾ, ਕਿਰਪਾ ਕਰਦਾ ਵਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀਰਾਂ ਭਰਾਵਾਂ ਨੂੰ, ਜੋ ਮਿਹਨਤ ਕਰਦਾ ਸਭ ਮਜ਼ਦੂਰ ਹੀ ਆ, ਕਿਸ ਕੌਮ ਧਰਮ ਦਾ ਹੋ ਸਕਦਾ ਵਾ। ਇਸ ਕਰਕੇ ਮਜ਼ਦੂਰ ਦਾ ਹੱਕ ਨਾ ਰੱਖੋ, ਟਾਈਮ ਨਾ ਦਿਓ, ਉਹ ਅਸੀਸਾਂ ਦਊਗਾ, ਅਸੀਸਾਂ ਅਸੀਸਾਂ ਲਓ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਗਲਤੀਆਂ ਮਾਫ ਕਰਨੀਆਂ, ਗਲਤੀਆਂ ਹੋ ਗਈਆਂ ਹੁਣ ਤਾਂ ਮਾਫ ਕਰਨੀਆਂ। ਮਜ਼ਦੂਰ ਦਿਵਸ ਜਿੰਦਾਬਾਦ, ਜਿੰਦਾਬਾਦ।